ਇਹ ਤੂੰ ਭਾਜੀ ਮੈਂ ਕਹਿੰਦਾ ਚਾਰ ਵਾਰੀ ਕੈਮਰਾ ਮਾਰ ਕੇ ਦਿਖਾ ਵੀ ਕਿਤੇ ਵੀ ਇਹਦੇ ਕਮੀ ਪੇਸ਼ੀ ਹੋਵੇ ਤਾਂ।
ਕਮੀ ਤਾਂ ਮਹਾਰਾਜ ਇਹ ਚ ਕੋਈ ਲੱਗਦੀ ਨਹੀਂ।
ਦੇਖ
ਇਹ ਤਾਂ ਗੱਡੀ ਜਿਹੜੀ ਆਪਾਂ ਪਹਿਲਾਂ ਸੇਲ ਕੀਤੀ ਨੇ ਉਹਨਾਂ ਨਾਲੋਂ ਵੀ ਘੈਂਟ ਹੈ।
ਬਾਈ, ਤੈਨੂੰ ਆਪ ਹੀ ਪਤਾ ਹੀ ਆ ਬਾਈ, ਤੂੰ ਰੋਜ਼ ਰੋਜ਼ ਜਾਣੀ ਇਹੀ ਕੰਮ ਕਰਦਾ।
ਹਾਂ, ਤੀਹ ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਤੀਹ ਹਜ਼ਾਰ ਚੱਲੀ ਹੈ।
ਮਾਡਲ ਕਿੰਨਾ ਜੀ ਇਹ?
ਇਹ ਮਾਡਲ ਦੋ ਹਜ਼ਾਰ ਤੇਰਾਂ।
ਤੇਰਾਂ ਤੇਰਾਂ ਮਾਡਲ ਹੈ, ਤੀਹ ਹਜ਼ਾਰ ਚੱਲੀ ਹੋਈ ਹੈ, ਓਰੀਜਨਲ ਕੰਪਨੀ ਰਿਕਾਰਡ।
ਹਾਂਜੀ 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 ਦਸ ਲੋਕਲ E S zero zero ਪੰਜਾਹ, ਸਿਰਫ ਇੱਕ ਪੰਜ ਆ ਵਿੱਚ, ਬਾਕੀ ਜ਼ੀਰੋ ਆਈਆਂ।
ਹੂੰ ਓਕੇ। ਹੂੰ ਭਾਈ ਓਕੇ।
ਠੀਕ ਹੈ ਜੀ। ਤੇ ਬੰਪਰ ਟੂ ਬੰਪਰ ਰੀਨਲ ਆ ਕਾਰ, ਠੀਕ, ਰੀਨਲ ਤੇ ਫਸਟ ਪਾਰਟੀ ਦੇ ਨਾਮ ਆ ਕਾਰ।
ਅੱਛਾ, ਬੰਪਰ ਟੂ ਬੰਪਰ ਓਰੀਜਨਲ ਵੀ ਹੈ। ਟਾਇਰ ਵੀ ਨਵੇਂ ਵਰਗੀ ਪਿਆ ਬਈ ਹੈ।
ਭਾਜੀ ਨਵੇਂ ਪਵਾਏ ਆ, ਨਵੇਂ ਬਿਲਕੁਲ। ਇਹ ਹੁਣ
ਲੈ ਮਿੱਤਰੋ, ਜੇ ਕਿਸੇ ਨੇ ਆਹ ਸੀਟ ਤੇ ਬੈਠ ਕੇ ਜਮਦੂਤ ਦੇ ਝੋਟੇ ਦਾ ਮਾਲਕ ਬਣਨਾ ਨਾ, ਫੋਨ ਲਾ ਲਓ ਫਟਾਫਟ। ਪਿੰਡ ਗੰਨਾ ਦੇ ਵਿੱਚ ਵਿਕਾਊ ਖੜੀ ਹੈ, ਨੇੜੇ ਫਿਲੌਰ। ਬਈ ਡਿਸਟ੍ਰਿਕਟ ਕਿਹੜਾ ਪੈ ਜਾਂਦਾ ਇਹਨੂੰ?
ਜਲੰਧਰ, ਹਾਂ ਕੰਢੇ ਤੇ ਜੀ, ਕੰਢੇ ਤੇ।
ਅੱਛਾ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ, ਸਤਲੁਜ ਦੇ ਕੰਢੇ ਤੇ ਪਿੰਡ ਹੈ ਹਨਾ।
ਹਾਂਜੀ, ਇਹ ਵੀ ਆਟੋਮੈਟਿਕ ਆ ਭਾਜੀ, ਮੋਗੇ ਦਾ ਨੰਬਰ ਆ ਜੀ।
ਇਹਦਾ ਇਹ ਕਿ ਆਪਣੇ ਉਨੱਤੀ ਮੋਗੇ ਦਾ ਨੰਬਰ ਹੈ ਗੱਡੀ ਦਾ, ਇਹ ਵੀ ਆਟੋਮੈਟਿਕ ਹੈ।
ਹਾਂਜੀ,
ਤੇ ਭਾਜੀ ਇਹ ਵੀ ਪਿੱਛੋਂ ਵੀ ਧਰਮ ਦਿਖਾ ਦੇ ਭਾਈ ਇਹਦੀ ਕੰਡੀਸ਼ਨ ਗੱਡੀ ਦੀ, ਬਹੁਤ ਘੈਂਟ ਪਈ ਹੈ।
ਬਿਲਕੁਲ ਓਕੇ ਗੱਡੀ ਆ ਭਾਜੀ, ਇੰਜਨ ਗੇਅਰ ਦੀ ਐਨ ਪੂਰੀ ਦਿਖਾਲ ਦੋ।
ਹੂੰ ਸਹੀ ਹੈ। ਹੂੰ
ਵੀਹ ਇੰਚ ਆ, ਸਪੇਸਰਾਂ ਦੇ ਨਾਲ ਲਾਏ ਆ।
ਠੀਕ ਹੈ ਜੀ।
ਹਾਂਜੀ, ਪਚਵੰਜਾ ਸੱਠ ਹਜ਼ਾਰ ਖਰਚਾ ਟਾਇਰਾਂ ਟਾਇਰਾਂ ਤੇ ਆਇਆ ਆ।
ਕਹੀ ਦੀ ਡੇਢ ਲੱਖ ਰੁਪਈਆ, ਚਲੋ ਫਿਰ ਇੱਕ ਲੱਖ ਸੱਠ ਹਜ਼ਾਰ ਦੀ ਹੋ ਜੂ।
ਨਹੀਂ ਡੇਢ ਨਹੀਂ, ਡੇਢ ਘੱਟ ਹੋ ਗਿਆ। ਚਲੋ ਐਨੇ ਦੀ ਕਰ।
ਠੀਕ ਹੈ ਜੀ। ਹਾਂ, ਇੱਕ ਲੱਖ ਸੱਠ ਹਜ਼ਾਰ ਦੀ।
ਗੇਅਰ ਲੀਵਰ ਦਿਖਾ ਦੇ ਤੇ ਪੈਡਲ ਦਿਖਾ ਦੇ ਇਹਦੇ, ਬ੍ਰੇਕ ਪੈਡਲ ਦਿਖਾ ਦੇ।
ਇਹ ਹੂੰ ਆ ਦੇ ਸੀਟ ਕਵਰ ਕਰਵਾ ਬਾਈ ਚੈੱਕ। ਇਹ ਥੋੜਾ ਗਰਮੀ 'ਚ ਗਰਮ ਵੀ ਨਹੀਂ ਹੁੰਦੇ ਬਾਈ, ਇਹ ਨਹੀਂ ਗਰਮ ਹੁੰਦੇ।
ਹਾਂ, ਇਹ ਨਹੀਂ ਹੁੰਦੇ। ਬ੍ਰੇਕ ਪੈਡਲ ਭਾਜੀ ਦਿਖਾਈ ਤੇ ਗੇਅਰ ਲੀਵਰ ਸਪੈਸ਼ਲ ਦਿਖਾਈ ਕਾਰ ਦਾ।
ਉਹ ਦਿੱਤਾ ਰੋਏ ਦੇਖੀ, ਆਹ ਦੇ ਆ ਲੀਵਰ ਦਿਖਾਈ ਨਹੀਂ ਨਾ, ਜੇ ਚੱਲੀ ਹੁੰਦੀ ਘਾਸੇ ਪਿਆ ਹੁੰਦਾ, ਬਿਲਕੁਲ ਹੀ ਉਦਾਂ ਹੀ ਪਿਆ ਲੈ, ਹਾਲੇ ਤੱਕ ਨਾ ਉਹ ਵੀ ਨਹੀਂ ਉਤਰਿਆ ਹੋਇਆ। ਅਲਾਈ ਵੀ ਘੈਂਟ ਨੇ, ਟਾਇਰਾਂ ਦੀ ਕੰਡੀਸ਼ਨ ਵੀ ਘੈਂਟ ਆ ਗੱਡੀ ਦੀ ਹੈ।
ਹਾਂਜੀ, ਇਹ ਵੀ ਟਾਇਰ ਲੋਏ ਆਪ ਹੀ ਜਾਣੀ ਆਪਾਂ ਪਵਾਏ ਆ।
ਥੋੜੇ ਦਿਨ ਪਹਿਲਾਂ ਨਾ ਇੱਕ ਗੱਡੀਆਂ ਦੀ ਐਡ ਤੁਹਾਡੇ ਨਾਲ ਸਾਂਝੀ ਕੀਤੀ ਸੀ, ਕੁਝ ਟਰੈਕਟਰ ਸੀ ਤੇ ਕੁਝ ਕਾਰਾਂ ਸੀ। ਅੱਜ ਦੁਬਾਰਾ ਉਸੇ ਪਿੰਡ ਦੇ ਵਿੱਚ ਉਸੇ ਘਰੇ ਆ ਗਏ। ਅੱਜ ਪਹਿਲਾਂ ਨਾਲੋਂ ਵੱਧ ਕੇ ਸਟਾਕ ਲੈ ਕੇ ਆਏ ਤੁਹਾਡੇ ਵਾਸਤੇ। ਉਸ ਦਿਨ ਤਾਂ ਸਾਰੀਆਂ ਛੋਟੀਆਂ ਕਾਰਾਂ ਸੀ, ਜਿਵੇਂ ਆਈ ਟਵੰਟੀ ਕਹਿ ਸਕਦੇ ਆ, ਪੋਲੋ ਖੜੀਆਂ ਸੀ, ਪਰ ਅੱਜ ਉਹਨਾਂ ਦੀ ਜਗ੍ਹਾ ਤੇ ਨਾ ਇਧਰਲੇ ਪਾਸੇ ਝੋਟੇ ਖੜੇ ਨੇ ਜਮਦੂਤ ਦੇ, ਇਧਰਲੇ ਪਾਸੇ ਨੋਵਾ ਗੱਡੀ ਖੜੀ ਆ, ਉਧਰ ਸਕਾਰਪੀਓ ਖੜੀ ਆ, ਸਵਿਫਟ ਆ, ਕਰੂਜ਼ ਖੜੀ ਆ, ਤੇ ਇਧਰਲੇ ਪਾਸੇ ਫੇਰ ਖੜੀ ਆ ਸਫਾਰੀ ਗੱਡੀ। ਮਿੱਤਰੋ ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ, ਰੇਟ ਵੀ ਬਿਲਕੁਲ ਵਾਜਬ ਹੋਣਗੇ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਅੱਜ ਆਪਾਂ ਪਹੁੰਚੇ ਕਿੱਥੇ ਹੋਏ ਆ। ਅੱਜ ਮਿੱਤਰੋ ਪਿੰਡ ਗੰਨਾ ਤੇ ਨੇੜੇ ਫਿਲੌਰ ਦੇ ਪਹੁੰਚੇ ਹੋਏ ਆ। ਤੇ ਬਾਕੀ ਬਾਈ ਆਪਾਂ ਉਹੀ ਸੁੱਖੇ ਨੂੰ ਮਿਲਦੇ ਅੱਜ, ਜਿਹਨੇ ਪਹਿਲੇ ਦਿਨ ਵੱਡੇ ਡਿਸਕਾਊਂਟ ਦਿੱਤੇ ਆ, ਤੁਹਾਡਾ ਬਹੁਤ ਵੱਡਾ ਫਾਇਦਾ ਕੀਤਾ, ਵਾਜਬ ਰੇਟਾਂ ਦੇ ਵਿੱਚ ਗੱਡੀਆਂ ਸਫਾਰੀਆਂ ਤੁਹਾਡੇ ਘਰ ਤੱਕ ਪਹੁੰਚਾਈਆਂ ਨੇ। ਤੇ ਪੁੱਛਾਂਗੇ ਬਾਈ ਨੂੰ ਵੀ ਕੀ ਰਿਸਪੌਂਸ ਰਿਹਾ, ਕਿੱਦਾਂ ਗੱਲਬਾਤ ਆ। ਭਾਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਕਿੱਦਾਂ?
ਠੀਕ ਹੋ?
ਵਧੀਆ ਬਾਬੂ।
ਪਹਿਲਾਂ ਵਾਲੀ ਵੀਡੀਓ ਤੇ ਮੈਨੂੰ ਇਹ ਦੱਸ ਦਿਓ, ਆਪਾਂ ਲਾਈਵ ਚੱਲ ਰਹੇ ਹਾਂ, ਕਿਵੇਂ ਰਿਸਪੌਂਸ ਰਿਹਾ, ਕਿੰਨੀਆਂ ਗੱਡੀਆਂ ਸੇਲ ਹੋ ਗਈਆਂ?
ਹਾਂਜੀ, ਬਹੁਤ ਵਧੀਆ ਭਾਈ ਰਿਸਪੌਂਸ ਰਿਹਾ ਤੇ ਆਪਾਂ ਛੇ ਤੋਂ ਸੱਤ ਸੰਦ ਯਾਨੀ ਕਿ ਐਡ ਤੁਹਾਡੀ ਥਰੂ ਆਪਾਂ ਸੇਲ ਕਰਤੇ।
ਹਾਂਜੀ, ਹਾਂਜੀ, ਸੇਲ ਕਰਤੇ।
ਹਾਂਜੀ, ਆ ਨਵਾਂ ਸਟਾਕ ਆ ਸਾਰਾ ਹੀ, ਸਾਰਾ ਹੀ।
ਲਗਭਗ ਸਾਰਾ ਅੱਜ ਨਵਾਂ ਸਟਾਕ ਆ ਗਿਆ। ਮੈਂ ਕਹਿੰਦਾ ਪਹਿਲਾਂ ਵਾਲੀ ਗੱਡੀਆਂ 'ਚ ਤਾਂ ਇੱਕ ਵੀ ਨਹੀਂ ਹੈਗੀ ਅੱਜ।
ਹਾਂਜੀ, ਨਵਾਂ ਸਟਾਕ ਆ। ਨਹੀਂ, ਪਹਿਲਾਂ ਵਾਲੀ ਚ ਭਾਜੀ ਸਾਰੀਆਂ ਸੇਲ ਹੋ ਗਈਆਂ।
ਹਾਂ, ਇੱਕ ਵੀ ਗੱਡੀ ਨਹੀਂ ਹੈਗੀ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਫਿਰ ਇਸੇ ਤੋਂ ਹੀ ਕਰਦੇ ਹਾਂ ਜਿੱਥੇ ਆਪਾਂ ਖੜੇ ਹਾਂ।
ਨਹੀਂ ਵੀਰੇ, ਇਹ ਹਾਂਜੀ ਹਾਂਜੀ, ਇਹ ਆਪਣਾ ਫੋਰਚੂਨਰ।
ਤੇ ਦੱਸਿਓ ਕਿੰਨਾ ਮਾਡਲ ਹੈ? ਜਮਦੂਤ ਦਾ ਝੋਟਾ ਹੈ।
ਇਹ ਭਾਜੀ ਦੋ ਹਜ਼ਾਰ ਤੇ ਅਠਾਰਾਂ ਮਾਡਲ ਆ, ਲਾਸਟ ਦੀ, ਅਠਾਰਾਂ ਲਾਸਟ ਤੇ ਵੀ ਆਈ ਪੀ ਨੰਬਰ ਆ ਇਹਦਾ P B ਦਸ ਲੋਕਲ E S zero zero ਪੰਜਾਹ, ਸਿਰਫ ਇੱਕ ਪੰਜ ਆ ਵਿੱਚ, ਬਾਕੀ ਜ਼ੀਰੋ ਆਈਆਂ।
ਅੱਛਾ, ਅਠਾਰਾਂ ਦੇ ਲਾਸਟ ਹੈ। double zero ਪੰਜਾਹ। ਹੂੰ, ਓਕੇ। ਹੂੰ ਭਾਈ, ਓਕੇ।
ਠੀਕ ਹੈ ਜੀ। ਤੇ ਬੰਪਰ ਟੂ ਬੰਪਰ ਰੀਨਲ ਆ ਕਾਰ, ਠੀਕ, ਰੀਨਲ ਤੇ ਫਸਟ ਪਾਰਟੀ ਦੇ ਨਾਮ ਆ ਕਾਰ।
ਅੱਛਾ, ਬੰਪਰ ਟੂ ਬੰਪਰ ਓਰੀਜਨਲ ਵੀ ਹੈ। ਲੈ ਵੀ ਸਾਰੀਆਂ ਗੱਲਾਂ ਧਰਮ ਇਕੱਠੀਆਂ ਹੋ ਗਈਆਂ।
ਹਾਂਜੀ,
ਪਾਰਟੀ ਵੀ ਪਹਿਲੀ ਹੈ, ਬੰਪਰ ਟੂ ਬੰਪਰ ਓਰੀਜਨਲ ਵੀ ਹੈ, ਨੰਬਰ ਵੀ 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 ਆਈ ਪੀ ਹੈ।
ਤੇ ਟਾਇਰ ਲੋਏ ਸਪੈਸ਼ਲ ਦਿਖਾਇਓ ਬਈ, ਜਾਣੀ ਡੇਢ ਲੱਖ ਰੁਪਈਆ ਟਾਇਰ ਲੋਇਆਂ ਤੇ ਲਾਇਆ।
ਹੂੰ, ਅੱਛਾ, ਡੇਢ ਲੱਖ ਰੁਪਏ ਦੇ ਟਾਇਰ ਵੀ ਨਵੇਂ ਵਰਗੀ ਪਿਆ ਬਈ ਹੈ।
ਬਿਲ ਹਾਂਜੀ ਬਿਲਕੁਲ ਭਾਜੀ। ਭਾਜੀ ਨਵੇਂ ਪਵਾਏ ਆ, ਨਵੇਂ ਬਿਲਕੁਲ। ਇਹ ਹੁਣ ਚੱਲ ਕੇ ਆਈ ਆ, ਜਿੱਦਾਂ ਆਪਣੇ ਭਾਜੀ ਹੁਣੀ ਉਹਨਾਂ ਨੇ ਥੋੜੀ ਚਲਾਉਣ ਨੂੰ ਆਪਣੇ ਰੱਖੀ ਆ।
ਅੱਛਾ, ਹੂੰ, ਇਹ ਉਦਾਂ ਚੱਲ ਕਿੰਨੀ ਕੁ ਗਈ ਹੋਣੀ ਆ?
ਇੱਕ ਲੱਖ ਅਠਾਈ ਤੀਹ ਹਜ਼ਾਰ ਚੱਲੀ ਆ ਜੀ।
ਅੱਛਾ ਸਰ, ਮੈਂ
ਅਰੀਨਾ ਰਿਕਾਰਡ ਚ ਆ ਕਾਰ, ਬੰਪਰ ਟੂ ਬੰਪਰ ਰੀਨਲ ਆ,
ਆਟੋਮੈਟਿਕ ਹੈ ਜੀ ਹੈ।
ਆਟੋਮੈਟਿਕ।
ਓਕੇ ਸਰ, ਮੈਂ ਆ ਜਾ ਕਰਵਾ ਦੇ ਕਰਾਂ ਵਿੱਚੋਂ ਚੈੱਕ।
ਹਾਂਜੀ, ਦਿਖਾ ਦਿਓ ਭਾਜੀ, ਅੰਦਰੋਂ ਦਿਖਾਓ ਕਾਰ ਕਿੰਨੀ ਸ਼ਾਨਦਾਰ ਆ।
ਲੈ ਮਿੱਤਰੋ, ਜੇ ਕਿਸੇ ਨੇ ਆਹ ਸੀਟ ਤੇ ਬੈਠ ਕੇ ਜਮਦੂਤ ਦੇ ਝੋਟੇ ਦਾ ਮਾਲਕ ਬਣਨਾ ਨਾ, ਫੋਨ ਲਾ ਲਓ ਫਟਾਫਟ। ਪਿੰਡ ਗੰਨਾ ਦੇ ਵਿੱਚ ਵਿਕਾਊ ਖੜੀ ਹੈ, ਨੇੜੇ ਫਿਲੌਰ। ਬਈ ਡਿਸਟ੍ਰਿਕਟ ਕਿਹੜਾ ਪੈ ਜਾਂਦਾ ਇਹਨੂੰ?
ਜਲੰਧਰ, ਹਾਂ, ਕੰਢੇ ਤੇ ਜੀ, ਕੰਢੇ ਤੇ।
ਅੱਛਾ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ, ਸਤਲੁਜ ਦੇ ਕੰਢੇ ਤੇ ਪਿੰਡ ਹੈ, ਹਨਾ?
ਹਾਂਜੀ
ਤੇ ਇੱਕ ਲੱਖ ਅਠਾਈ ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਰੀਨੀਅਰ ਰਿਕਾਰਡ ਨਾਲ ਚੱਲੀ ਹੋਈ ਆ ਜੀ।
ਓਕੇ, ਫਸਟ ਓਨਰ ਹੈ, ਅਠਾਰਾਂ ਮਾਡਲ ਹੈ, ਅਠਾਰਾਂ ਦੇ ਲਾਸਟ ਮਹੀਨੇ ਦੀ ਹੈ।
ਹਾਂ, ਫਸਟ ਓਨਰ ਲਾਸਟ ਦੀ ਆ ਜੀ।
ਤੇ ਬਈ ਧਰਮੇ ਬੰਪਰ ਟੂ ਬੰਪਰ,
ਆਟੋਮੈਟਿਕ ਆ ਭਾਜੀ, ਸਭ ਤੋਂ ਖਾਸੀਅਤ ਹੈ ਇਹਦੀ, ਟੌਪ ਮਾਡਲ ਆ ਇਹ।
ਅੱਛਾ ਟੌਪ ਮਾਡਲ ਹੈ, ਫਸਟ ਓਨਰ ਦੀ ਹੈ।
ਹਾਂਜੀ,
ਮਹਾਰਾਜ ਮੈਨੂੰ ਇਹ ਦੱਸਿਓ
ਇਹ ਫੋਰ ਬਾਈ ਫੋਰ ਟੂ।
ਹੁਣ ਇਹਦੀ ਡਿਮਾਂਡ ਕੀ ਹੈ, ਗੱਡੀ ਦੀ ਡਿਮਾਂਡ ਕੀ ਹੈ?
ਇਹਦਾ ਭਾਜੀ ਮੰਗਣ ਨੂੰ ਜਿੰਨੇ ਮਰਜ਼ੀ ਮੰਗੇ, ਸਤਾਈ ਮੰਗੀਏ, ਅਠਾਈ ਮੰਗੀਏ, ਇੱਕੇ ਰੇਟ ਹੈ ਇਹਦਾ, ਪੱਚੀ ਲੱਖ ਰੁਪਏ ਦੀ ਦੇ ਦਾਂਗੇ।
ਹਾਂ, ਪੂਰੇ ਪੱਚੀ ਲੱਖ ਦੀ ਗੱਡੀ ਬਣੂ।
ਹਾਂਜੀ,
ਹਲਕਾ ਫੁਲਕਾ ਮਾਣ ਤਾਣ ਤਾਂ ਹੋਊਗਾ।
ਦੀ ਮਾਣ ਤਾਣ ਕਰਕੇ ਆ, ਫੇਰ ਅਠਾਈ ਚੋਂ ਮਾਣ ਤਾਣ ਕਰ ਦਾਂਗੇ ਜੇ ਤੁਸੀਂ ਕਹਿੰਦੇ ਆ।
ਹਾਂ, ਲੈ ਮਿੱਤਰੋ, ਟੌਪ ਮਾਡਲ ਗੱਡੀ ਸਿਰਫ ਪੱਚੀ ਲੱਖ ਦੀ, ਅਠਾਰਾਂ ਮਾਡਲ।
ਹਾਂਜੀ,
ਤੇ ਭਾਜੀ ਜਿਹੜਾ ਆ ਖੜਾ ਫਿਰ ਝੋਟਾ ਇਧਰਲੇ ਪਾਸੇ।
ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੀ ਆ ਜੀ, ਤੇ ਇਹਦੇ ਵੀ ਜਾਣੀ ਕਿ ਲੋਏ ਰੀਨਲ ਆ, ਟਾਇਰ ਨਵੇਂ ਲੱਗੇ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੋਈ ਲੱਖ ਦੇ ਆਸ-ਪਾਸ ਹੀ ਇਹ ਚੱਲਿਆ ਆ।
ਓਕੇ, ਇਹ ਇਹ ਵੀ ਸਾਰੀ ਓਰੀਜਨਲ ਹੈ?
ਇਹ ਇਹਦੇ 'ਚ ਥੋੜੀ ਬਹੁਤ ਟੱਚਿੰਗ ਹੈਗੀ ਆ ਭਾਜੀ, ਇਹਦੇ 'ਚ ਹੈਗੀ ਆ।
ਅੱਛਾ, ਥੋੜੀ ਮੋਟੀ ਜਿਵੇਂ ਬੰਪਰਾਂ ਦੀ ਕਹਿ ਸਕਦੇ ਹਾਂ।
ਹਾਂਜੀ, ਬੰਪਰਾਂ ਦੀ, ਹਾਂਜੀ ਕਹਿ ਸਕਦੇ ਹਾਂ।
ਓਕੇ, ਇਹਦਾ ਇਹ ਕਿ ਆਪਣੇ ਉਨੱਤੀ ਮੋਗੇ ਦਾ ਨੰਬਰ ਹੈ ਗੱਡੀ ਦਾ, ਇਹ ਵੀ ਆਟੋਮੈਟਿਕ ਹੈ।
ਇਹ ਵੀ ਆਟੋਮੈਟਿਕ ਆ ਭਾਜੀ, ਮੋਗੇ ਦਾ ਨੰਬਰ ਆ ਜੀ। ਹਾਂਜੀ,
ਤੇ ਭਾਜੀ ਇਹ ਵੀ ਪਿੱਛੋਂ ਵੀ ਧਰਮ ਦਿਖਾ ਦੇ ਭਾਈ ਇਹਦੀ ਕੰਡੀਸ਼ਨ ਗੱਡੀ ਦੀ, ਬਹੁਤ ਘੈਂਟ ਪਈ ਹੈ।
ਬਿਲਕੁਲ ਓਕੇ ਗੱਡੀ ਆ ਭਾਜੀ, ਇੰਜਨ ਗੇਅਰ ਦੀ ਐਨ ਪੂਰੀ ਓਕੇ ਰਿਪੋਰਟ ਆ, ਕੋਈ ਕਮੀ ਪੇਸ਼ੀ ਨਹੀਂ ਕਾਰ 'ਚ।
ਹੂੰ, ਇਹਦੀ ਕੀ ਡਿਮਾਂਡ ਆ ਬਾਈ ਫਿਰ?
ਇਹਦੀ ਭਾਜੀ ਡਿਮਾਂਡ ਆ ਬਾਈ ਲੱਖ ਨੱਬੇ ਹਜ਼ਾਰ ਰੁਪਈਆ।
ਯਾਨੀ ਕਿ ਦਸ ਹਜ਼ਾਰ ਘੱਟ ਤੇਈ ਲੱਖ ਰੁਪਏ ਡਿਮਾਂਡ ਹੈ।
ਹਾਂਜੀ,
ਓਕੇ, ਹਲਕਾ ਫੁਲਕਾ ਮਾਨਤਾ ਨਹੀਂ ਚੁ ਵੀ ਹੋ ਜੂ ਹਨਾ।
ਕੋਈ ਨਹੀਂ, ਮੌਕੇ ਤੇ ਇਹਦੇ 'ਚ ਹੋ ਜਾਊਗਾ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਗੱਲ ਕਰਦੇ ਹਾਂ ਬਈ ਜਿਹੜੀ ਉਧਰਲੇ ਪਾਸੇ ਉਹ ਸਕੋਰਪੀਓ ਗੱਡੀ ਖੜੀ ਆ, ਪਹਿਲਾਂ ਆਪਾਂ ਉਹਦੀ ਡਿਟੇਲ ਦੱਸ ਕੇ ਆਉਣੇ ਆ, ਉਹ ਤੋਂ ਬਾਅਦ ਨਾ ਫਿਰ ਕੱਲੀ ਕੱਲੀ ਗੱਡੀਆਂ ਜਿਹੜੀ ਅੱਗੇ ਖੜੀਆਂ ਨੇ ਆਪਾਂ ਉਹਨਾਂ ਬਾਰੇ ਵੀ ਦੱਸਾਂਗੇ।
ਉਧਰ ਆ ਜਾਓ ਜੀ। ਠੀਕ ਹੈ ਜੀ।
ਇਹ ਸਕਾਰਪੀਓ ਗੱਡੀ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਚਾਰ ਮਾਡਲ ਆ ਜੀ।
ਹਾਂਜੀ,
ਠੀਕ ਹੈ ਜੀ, ਟਾਇਰ ਲੋਏ ਇਹਨੂੰ ਵੀ ਨਵੇਂ ਲੱਗੇ ਆ, ਦਿਖਾਲ ਦੋ।
ਸਹੀ ਹੈ। ਹੂੰ,
ਵੀਹ ਇੰਚ ਆ, ਸਪੇਸਰਾਂ ਦੇ ਨਾਲ ਲਾਏ ਆ।
ਠੀਕ ਹੈ ਜੀ।
ਹਾਂਜੀ, ਪਚਵੰਜਾ ਸੱਠ ਹਜ਼ਾਰ ਖਰਚਾ ਟਾਇਰਾਂ ਟਾਇਰਾਂ ਤੇ ਆਇਆ ਆ।
ਇਹਦੀ ਉਦਾਂ ਕਿਵੇਂ ਚੱਲ ਚਲਾਵੇ ਦੀ ਗੱਡੀ ਕਿਵੇਂ ਆ?
ਇੰਜਨ ਗੇਅਰ ਦੀ ਫੁੱਲ ਓਕੇ, ਏਸੀ ਊਸੀ ਸਭ ਕੁਝ ਐ ਏ ਵਨ ਚੱਲਦਾ ਇਹਦਾ।
ਹੂੰ, ਅੱਛਾ।
ਠੀਕ ਹੈ ਜੀ। ਤੇ ਇਹ ਇਹ ਭਾਜੀ ਇਹ ਨੰਬਰ ਹੈ ਨਾ ਆਪਾਂ ਵੇਚਤਾ ਆ, ਨੰਬਰ ਸੇਲ ਕਰਤਾ, ਇਹਨੂੰ ਨਵਾਂ ਨੰਬਰ ਲੱਗ ਕੇ ਆਊਗਾ, ਆ ਗਿਆ ਆ।
ਤੇ ਜਿਹੜਾ ਇਹਦਾ ਨੰਬਰ ਹੈ ਵੀ ਮਤਲਬ ਇਹ ਪੀ ਵੀ ਪੈਂਹਠ, ਓਕੇ, ਨੰਬਰ ਸੇਲ ਕਰਤਾ। ਹੂੰ, ਠੀਕ ਹੈ ਜੀ, ਆ ਗਿਆ।
ਠੀਕ ਹੈ ਜੀ, ਪੰਜ ਸਾਲ ਦੀ ਪਾਸਿੰਗ ਆ ਗਈ ਆ।
ਹਾਂਜੀ, ਇਹ ਗੱਡੀ ਦੀ ਓਕੇ, ਠੀਕ ਹੈ ਜੀ।
ਹਾਂਜੀ, ਨੰਬਰ ਆਪਾਂ ਸੇਲ ਕਰਤਾ ਆ, ਹੁਣ ਇਹਨੂੰ ਨੰਬਰ ਲੱਗਣਾ ਆ ਆਪਣਾ ਪੀ ਵੀ ਦਸ ਸੀ, ਤੇ ਆਪਾਂ ਕੋਈ ਆਪਣਾ ਚੋਇਸ ਦਾ ਥੋੜਾ ਜਿਹਾ ਲਵਾ ਸਕਦੇ ਆ, ਜਿੱਦਾਂ ਜ਼ੀਰੋ ਜ਼ੀਰੋ ਛਪੰਜਾ ਹੋ ਗਿਆ ਜਾਂ ਬਾਈ ਬਾਈ ਹੋ ਗਿਆ ਜਾਂ ਕੁਛ ਇਦਾਂ ਦੀ ਆਪਣੀ ਚੋਇਸ ਹੈਗੀ ਆ।
ਹੂੰ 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 ਓਕੇ, ਹੂੰ, ਓਕੇ, ਠੀਕ ਹੈ ਜੀ।
ਹਾਂਜੀ, ਨੰਬਰ ਫੇਰ ਵੀ ਆਈ ਪੀ ਥੋੜਾ ਲੱਗੂਗਾ।
ਇਹਦੀ ਹਾਂ
ਤੇ ਆਰ ਸੀ ਇਹਦੀ ਪਹਿਲੀ ਵੀ ਕੋਲ ਆ, ਤੇ ਦੂਜੀ ਵੱਧ ਤੋਂ ਵੱਧ ਸੋਮਵਾਰ ਤੱਕ ਆਪਾਂ ਨੂੰ ਨੰਬਰ ਲਾ ਕੇ ਤੇ ਆਰ ਸੀ ਸਭ ਕੁਝ ਇਹਦਾ ਮਿਲ ਜੂ।
ਹਾਂਜੀ, ਆ ਜਾਣੀ। ਹਾਂਜੀ,
ਇਹਦੇ ਯਾਨੀ ਕਿ ਪੇਪਰ ਵਰਕ ਸਾਰਾ ਹੈਗਾ ਆਪਣੇ ਕੋਲ, ਇਸ ਟਾਈਮ ਹਾਜ਼ਰ ਆ ਤੇ ਆਨਲਾਈਨ ਬੋਲਦੀ ਆ ਜੀ।
ਠੀਕ ਹੈ ਜੀ। ਭਾਈ ਇਹਦੀ ਪਾਸ ਪਾਸ ਇਹਦੀ ਕਿੰਨੇ ਤੱਕ ਹੋਗੀ ਹੁਣ?
ਪਾਸਿੰਗ ਤੀਹ ਤੱਕ ਹੋ ਗਈ ਭਾਜੀ ਇਹਦੀ, ਏਸੀ ਹੀਟਰ ਸਭ ਕੁਝ ਉਹਦਾ ਓਕੇ ਆ ਭਾਜੀ।
ਤੀਹ ਤੱਕ। ਹੂੰ ਹੂੰ ਇਹ ਕਿੰਨੇ ਚ ਬਣ ਜਾਣੀ ਹੈ ਗੱਡੀ?
ਭਾਜੀ ਇਹਦੀ ਡਿਮਾਂਡ ਆ ਜਿਹੜੀ ਹੈ ਨਾ ਇੱਕ ਲੱਖ ਤੇ ਸੱਠ ਹਜ਼ਾਰ ਆ।
ਇੱਕ ਲੱਖ ਤੇ ਸੱਠ ਹਜ਼ਾਰ।
ਹਾਂਜੀ, ਬਾਕੀ ਤੁਸੀਂ ਜਿੱਦਾਂ ਕਰਨੀ ਕਰ ਦੋ।
ਚੱਕੋ ਯਾਰ ਮਿੱਤਰੋ, ਡੇਢ ਲੱਖ ਦੀ।
ਚਲੋ ਕਰਤੇ।
ਕੋ ਹੋਰ ਵੀ ਮਾਨਤਾਨ ਕਰਦਾ?
ਨਹੀਂ, ਮਾਨ ਤਾਨ ਤਾਂ ਹੁਣ ਠੀਕ ਆ ਵੀ।
ਬਸ ਠੀਕ ਆ।
ਹਾਂਜੀ, ਗੱਡੀ ਜੇ ਪੂਰੀ ਵਧੀਆ, ਏਸੀ ਹੀਟਰ ਟਾਇਰ ਲੋਏ ਜਿਹਨੂੰ ਮਰਜੀ ਦਿਖਾ ਲੈਣ ਵੀ ਸੱਠ ਪੈਂਹਠ ਹਜ਼ਾਰ ਰੁਪਈਆ ਟਾਇਰ ਲੋਇਆਂ ਤੇ ਲੱਗਾ ਆ।
ਫਿਰ ਵੀ ਡੇ ਹਾਂ ਨਹੀਂ ਲੱਗਿਆ ਹੋਇਆ ਜੀ, ਬਿਲਕੁਲ ਬੋਲਦੀ ਹੈ ਨਾ ਗੱਡੀ।
ਹਾਂਜੀ, ਤੇ ਐਨ ਇੰਜਨ ਗੇਅਰ ਪੂਰਾ ਛਾਲ ਮਾਰ ਕੇ ਉੱਠਦਾ ਜੀ।
ਠੀਕ ਹੈ। ਤੇ ਜਿਹੜੀ ਇੱਧਰਲੇ ਪਾਸੇ ਇਨੋਵਾ ਖੜੀ ਹੈ ਜੀ, ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਭਾਜੀ ਛੇ ਮਾਡਲ ਆ, ਸਾਰੀ ਰੀਨਲ ਆ ਕਾਰ।
ਓਕੇ, ਛੇ ਮਾਡਲ।
ਇਹ ਮਤਲਬ ਥੋੜੀ ਬਹੁਤੀ ਟੱਚਿੰਗ ਹੋਣ ਵਾਲੀ ਆ।
ਹੂੰ, ਉਹ ਕਰਵਾ ਕੇ ਦੇਵਾਂਗੇ।
ਨਹੀਂ ਭਾਜੀ, ਉਹ ਆਪਾਂ ਕਰਵਾ ਕੇ ਨਹੀਂ ਦੇਣੀ, ਅਠਾਈ ਤੱਕ ਪਾਸ ਆ।
ਠੀਕ ਹੈ ਜੀ। ਅੱਛਾ, ਨੰਬਰ ਵੀ ਘੈਂਟ ਹੈ, ਜ਼ੀਰੋ ਜ਼ੀਰੋ ਬਾਰਾਂ।
ਹਾਂਜੀ, ਜ਼ੀਰੋ ਜ਼ੀਰੋ ਬਾਰਾਂ ਵੀ ਆਈ ਪੀ ਨੰਬਰ ਆ, ਟਾਇਰ ਟੱਪਾ ਵਧੀਆ ਆ, ਏਸੀ ਹੀਟਰ ਫੁੱਲ ਓਕੇ ਚੱਲਦਾ।
ਹੂੰ, ਓਕੇ। ਵਿੱਚੋਂ ਵੀ ਕੰਡੀਸ਼ਨ ਦਿਖਾ ਦਿਓ।
ਹਾਂਜੀ, ਸਾਰੇ ਸ਼ੀਸ਼ੇ ਵਗੈਰਾ ਸਾਰਾ ਕੁਝ ਨਾਲ ਦਾ ਆ, ਬਿਲਕੁਲ ਨਾਲ ਦੇ ਆ ਜੀ।
ਅੱਛਾ, ਸੀਸੇ ਸਾਰੇ ਨਾਲ ਦੇ ਨੇ ਗੱਡੀ ਦੇ। ਇਹ ਮਾਡਲ ਹੈਗੀ ਹੈ ਜੀ?
ਦੋ ਹਜ਼ਾਰ ਛੇ ਮਾਡਲ ਆ ਤੇ ਆਪਣੇ ਅਠਾਈ ਤੱਕ ਪਾਸ ਆ, ਜੀ ਫੋਰ ਮਾਡਲ ਆ।
ਸੇਮ ਮਾਡਲ ਆ। ਓਕੇ।
ਹਾਂਜੀ,
ਇਹਦੀ ਡਿਮਾਂਡ ਕੀ ਰਹੂ ਗੱਡੀ ਦੀ?
ਇਹਦੀ ਭਾਜੀ ਡਿਮਾਂਡ ਹੈਗੀ ਆ ਇੱਕ ਲੱਖ ਤੇ ਸੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ, ਬਾਕੀ ਜਿੱਦਾਂ ਤੁਸੀਂ ਕਰ ਦੋਗੇ, ਟਚਿੰਗ ਚ ਟਚਿੰਗ ਚ ਜੋਗੇ ਆਪਾਂ ਇਹਦੇ ਚੋਂ ਪੈਸੇ ਛੱਡ ਦਾਂਗੇ।
ਚੱਕ। ਠੀਕ ਹੈ ਜੀ। ਲੈ ਮਿੱਤਰੋ, ਆ ਕੀ ਆ ਕੇ ਨਾ ਕੰਡੀਸ਼ਨ ਗੱਡੀ ਦੀ ਦੇਖਿਓ, ਚਲਾ ਕੇ ਦੇਖਿਓ, ਪੂਰੀ ਘੈਂਟ ਗੱਡੀ ਹੈ।
ਹਾਂਜੀ, ਬਾਕੀ ਚਲਾਵੇ ਦੀ ਨਵੀਂ ਜੀ।
ਤੇ ਬਾਕੀ ਜਿੰਨੀ ਕੁ ਮਿਹਨਤ ਮੌਕੇ ਤੇ ਕਰ ਲਓਗੇ ਬਾਈ ਤੁਹਾਡਾ ਮਾਨਤਾਨ ਕਰੂਗਾ। ਠੀਕ ਹੈ ਜੀ,
ਹਾਂਜੀ, ਕਰ ਬਾਕੀ ਤੁਸੀਂ ਜਿੱਦਾਂ ਕਹਿ ਦੋ ਆਪਾਂ ਕਰ ਲਾਂਗੇ ਪੱਟੀ ਬਾਤ ਤੇ ਨਾ ਕੋਈ ਦੂਜਾ ਨਹੀਂ।
ਬਸ ਠੀਕ ਹੈ ਜੀ।
ਹਾਂਜੀ, ਤੁਸੀਂ ਦੱਸ ਦੋ ਕੀ ਕਹਿੰਦੇ ਆ।
ਕਹੀ ਦੀ ਡੇਢ ਲੱਖ ਰੁਪਈਆ, ਚਲੋ ਫਿਰ ਇੱਕ ਲੱਖ ਸੱਠ ਹਜ਼ਾਰ ਦੀ ਹੋ ਜੂ।
ਨਹੀਂ, ਡੇਢ ਨਹੀਂ, ਡੇਢ ਘੱਟ ਗਿਆ। ਚਲੋ ਐਨੇ ਦੀ ਕਰ, ਡੇਢ ਘੱਟ ਗਿਆ।
ਠੀਕ ਹੈ ਜੀ। ਹਾਂ, ਇੱਕ ਲੱਖ ਸੱਠ ਹਜ਼ਾਰ ਦੀ। ਤੇ ਜਿਹੜੀ ਆਹ ਖੜੀ ਹੈ ਜੀ ਸਫਾਰੀ ਗੱਡੀ,
ਇਹ ਤੂੰ ਭਾਜੀ ਮੈਂ ਕਹਿੰਦਾ ਚਾਰ ਵਾਰੀ ਕੈਮਰਾ ਮਾਰ ਕੇ ਦਿਖਾ ਵੀ ਕਿਤੇ ਵੀ ਇਹਦੇ ਕਮੀ ਪੇਸ਼ੀ ਹੋਵੇ ਤਾਂ
ਕਮੀ ਤਾਂ ਮਹਾਰਾਜ ਇਹ ਚ ਕੋਈ ਲੱਗਦੀ ਨਹੀਂ।
ਦੇਖ
ਇਹ ਤਾਂ ਗੱਡੀ ਜਿਹੜੀ ਆਪਾਂ ਪਹਿਲਾਂ ਸੇਲ ਕੀਤੀ ਨੇ ਉਹਨਾਂ ਨਾਲੋਂ ਵੀ ਘੈਂਟ ਹੈ।
ਬਾਈ, ਤੈਨੂੰ ਆਪ ਹੀ ਪਤਾ ਹੀ ਆ ਬਾਈ, ਤੂੰ ਰੋਜ਼ ਰੋਜ਼ ਜਾਣੀ ਇਹੀ ਕੰਮ ਕਰਦਾ।
ਹਾਂ, ਤੀਹ ਹਜ਼ਾਰ ਚੱਲੀ ਹੋਈ ਆ।
ਹਾਂਜੀ, ਤੀਹ ਹਜ਼ਾਰ ਚੱਲੀ ਹੈ।
ਮਾਡਲ ਕਿੰਨਾ ਜੀ ਇਹ?
ਇਹ ਮਾਡਲ ਦੋ ਹਜ਼ਾਰ ਤੇਰਾਂ।
ਤੇਰਾਂ ਤੇਰਾਂ ਮਾਡਲ ਹੈ, ਤੀਹ ਹਜ਼ਾਰ ਚੱਲੀ ਹੋਈ ਹੈ, ਓਰੀਜਨਲ ਕੰਪਨੀ ਰਿਕਾਰਡ।
ਹਾਂਜੀ ਹਾਂਜੀ ਹਾਂਜੀ
ਇਹਨੂੰ ਆਏ ਆਪਣੇ ਕਿੰਨੇ ਇੰਚੀ ਲਾਏ ਲੱਗੇ ਹੋਏ ਜੀ?
ਇਹਨੂੰ ਵੀਹ ਇੰਚੀ ਅਲੋਏ ਲੱਗੇ ਆ ਜੀ।
ਵੀਹ ਇੰਚੀ।
ਹਾਂਜੀ, ਅੰਦਰੋਂ ਵੀ ਦਿਖਾਇਓ ਖੋਲ ਕੇ ਗੱਡੀ ਕੀ ਕੰਡੀਸ਼ਨ ਆ।
ਹਾਂ, ਦੋ ਪਚਵੰਜਾ। ਧਰਮੇ ਪਹਿਲਾਂ ਚਾਰੇ ਪਾਸੇ ਗੱਡੀ ਦਿਖਾ।
ਚਾਰੇ ਪਾਸਿਓਂ ਦਿਖਾ, ਐਨ ਪੂਰੀ ਜਿਗਰੇ ਨਾਲ ਦਿਖਾ ਗੱਡੀ।
ਹਾਂ, ਫੇਰ ਵਿੱਚੋਂ ਕਰਾਂਗੇ ਚੈੱਕ। ਹੂੰ ਵਾਲੀ ਮਹਾਰਾਜ ਗੱਡੀ ਬੜੀ ਘੈਂਟ ਆ ਯਾਰ ਤਾਂ।
ਖੁੱਲੀ ਆ ਭਾਜੀ,
ਇਹ ਸੁੱਖਾ ਲੱਭ ਪਤਾ ਨਹੀਂ ਕਿੱਥੋਂ ਲਿਆਉਂਦਾ ਗੱਡੀਆਂ।
ਘੁੰਮਣਾ ਫਿਰਨਾ ਪੈਂਦਾ ਭਾਜੀ। ਗੇਅਰ ਲੀਵਰ ਦਿਖਾ ਦੇ ਤੇ ਪੈਡਲ ਦਿਖਾ ਦੇ ਇਹਦੇ, ਬ੍ਰੇਕ ਪੈਡਲ ਦਿਖਾ ਦੇ।
ਸਹੀ। ਹੂੰ ਆ ਦੇ ਸੀਟ ਕਵਰ ਕਰਵਾ ਬਾਈ ਚੈੱਕ। ਇਹ ਥੋੜਾ ਗਰਮੀ 'ਚ ਗਰਮ ਵੀ ਨਹੀਂ ਹੁੰਦੇ ਬਾਈ, ਇਹ ਨਹੀਂ ਗਰਮ ਹੁੰਦੇ।
ਹਾਂ, ਇਹ ਨਹੀਂ ਹੁੰਦੇ। ਬ੍ਰੇਕ ਪੈਡਲ ਭਾਜੀ ਦਿਖਾਈ ਤੇ ਗੇਅਰ ਲੀਵਰ ਸਪੈਸ਼ਲ ਦਿਖਾਈ ਕਾਰ ਦਾ।
ਉਹ ਦਿੱਤਾ ਮੈਂ ਦੇਖੀ, ਆਹ ਦੇ ਆ ਲੀਵਰ ਦਿਖਾਈ। ਨਹੀਂ ਨਾ ਜੇ ਚੱਲੀ ਹੁੰਦੀ ਘਾਸੇ ਪਿਆ ਹੁੰਦਾ, ਬਿਲਕੁਲ ਹੀ ਉਦਾਂ ਹੀ ਪਿਆ ਲੈ ਹਾਲੇ ਤੱਕ ਨਾ ਉਹ ਵੀ ਨਹੀਂ ਉਤਰਿਆ ਹੋਇਆ। ਆ ਆ ਦੇਖੀ ਇੱਥੇ ਨਾ ਆਪਾਂ ਸੀਟ ਅੱਗੇ ਪਿੱਛੇ ਕਰਦੇ, ਇੱਥੋਂ ਵੀ ਲਿਫਾਫੇ ਨਹੀਂ ਉਤਰੇ ਹੋਏ ਯਾਰ। ਬਹੁਤ ਗੱਡੀ ਨਾ ਸਾਂਭ ਚ ਹੈ, ਚੱਲੀ ਤੀਹ ਹਜ਼ਾਰ ਹੋਈ ਹੈ। ਕਰਮੇ ਬਈ ਆ ਦਿਖਾਈ ਲੈ, ਨਿਕਲ ਵੀ ਨਹੀਂ ਉਤਰਿਆ ਹੋਇਆ ਗੱਡੀ ਦਾ। ਇਹ ਤੇਰਾਂ ਤੇ ਡੈਕਰ ਮਾਡਲ ਆ ਜਾਂਦੇ ਆ ਬਾਈ।
ਇਹ ਦੋ ਪੁਆਇੰਟ ਦੋ ਆ ਜੀ।
ਅੱਛਾ, ਦੋ ਪੁਆਇੰਟ ਦੋ ਆ, ਓਕੇ।
ਹਾਂਜੀ, ਤੇਰਾਂ ਚ ਇਹ ਨਵੇਂ ਇੰਜਣ ਵਾਲੀ ਆ, ਬੀ ਐਸ ਫੋਰ ਇੰਜਣ ਆਉਂਦੇ ਇਹਨਾਂ 'ਚ।
ਤੇ ਇਹਦੀ ਕੀ ਹੈ? ਅੱਛਾ,
ਇਹਨਾਂ ਦੀ ਐਵਰੇਜ ਵੀ ਜ਼ਿਆਦਾ ਹੁੰਦੀ, ਚੌਦਾਂ ਪੰਦਰਾਂ ਐਵਰੇਜ ਦਿੰਦੀਆਂ ਇਹ।
ਆ ਲਾਈ ਯਾਰ ਬੜੇ ਸੋਹਣੇ ਗੱਡੀ ਨੂੰ ਲੱਗੇ ਹੋਏ ਆ।
ਐਨ ਬੁਰੀ ਟੱਚ ਵਿੱਚ ਭਾਜੀ ਗੱਡੀ ਆ, ਕਿਤੇ ਵੀ ਕਲਮ ਨਹੀਂ ਲੱਗੀ ਉਹ ਕਾਰ ਦੇ, ਕਿਤੇ ਵੀ ਨਹੀਂ ਕਲਮ ਲੱਗੀ ਉਹ, ਸਾਰੀ ਰੀਨਲ ਆ, ਕੋਈ ਪੀਸ ਨਹੀਂ ਪੇਂਟ।
ਹੂੰ ਭਾਈ ਇਹ ਗੱਡੀ ਕਿੰਨੇ ਦੇ ਵਿੱਚ ਬਣੂ? ਪਤਾ ਕੀ ਹੈ, ਸੱਜਣ ਨਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਣਗੇ ਵੀ ਯਾਰ ਮੈਨੂੰ ਸਾਨੂੰ ਰੇਟ ਦੱਸਣ।
ਹਾਂਜੀ, ਰੇਟ ਭਾਜੀ ਇਦਾਂ ਆ, ਬਾਕੀ ਹੈ ਨਾ ਇਹ ਸਫਾਰੀ ਤਾਂ ਸਾਫ਼ ਦਾ ਹੀ ਮੁੱਲ ਆ, ਮਾੜੀ ਦਾ ਕੋਈ ਰੇਟ ਨਹੀਂ ਗਾ ਇਹਦਾ।
ਰੇਟ ਆਪਾਂ ਕੀ ਲਾਵਾਂਗੇ ਗੱਡੀ ਦਾ? ਹਾਂ, ਸਾਫ ਦਾ ਹੀ ਮੁੱਲ ਆ ਬਿਲਕੁਲ।
ਇਹਦਾ ਭਾਜੀ ਰੇਟ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਆਪਾਂ ਰੱਖਿਆ ਆ।
ਅੱਛਾ, ਤਿੰਨ ਲੱਖ ਤੇ ਅੱਸੀ ਹਜ਼ਾਰ ਮਾਣ ਤਾਂ ਇਹਦੇ ਵਿੱਚੋਂ ਕਰਾਂਗੇ।
ਹਾਂਜੀ ਹਾਂਜੀ, ਲੱਖ ਰੁਪਈਏ ਦਾ ਟਾਇਰ ਲਾਉਣ ਤੇ ਲੱਗ ਗਿਆ, ਸਪੇਸਰ ਪਾ ਕੇ ਟਾਇਰ ਪੈਂਦੇ ਇਹਨਾਂ ਨੂੰ, ਬੜੀ ਮਿਹਨਤ ਕਰਨੀ ਪੈਂਦੀ ਆ।
ਓਕੇ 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 ਓਕੇ, ਠੀਕ ਆ।
ਬਾਕੀ ਤੁਸੀਂ ਕਾਰ ਦੇਖ ਲਈ ਸਾਰੀ।
ਨਹੀਂ ਕਾਰ ਤਾਂ ਨਹੀਂ ਕੋਈ, ਮੈਂ ਇੰਨਾ ਕੁ ਯਕੀਨ ਕਰਦਾ।
ਹਾਂਜੀ, ਪੇਪਰ ਪੇਪਰ ਸਭ ਕੁਛ ਹਾਜ਼ਰ ਆ, ਇੰਸ਼ੋਰੈਂਸ ਵੀ ਹੈਗੀ, ਪੋਲੂਸ਼ਨ ਵੀ ਹੈਗਾ।
ਹੂੰ ਜਿਹੜਾ ਅੱਛਾ ਮਹਾਰਾਜ, ਜਿਹੜਾ ਭਰਾ ਇਹਨੂੰ ਵੇਖਣਾ ਕਿ ਨਾ ਗੱਡੀ ਲੈ ਕੇ ਮੁੜਨੀ ਆ।
ਹਾਂਜੀ, ਚਲੋ ਇਹ ਤਾਂ ਕਿਸਮਤ ਆ ਜੀ।
ਸਹੀ ਗੱਲ ਆ, ਕਿਉਂਕਿ ਐਡੀ ਇੰਨੀ ਘੈਂਟ ਨਾ ਗੱਡੀ ਨਹੀਂ ਲੱਭਦੀ ਹਨਾ।
ਹਾਂਜੀ,
ਤੇ ਮਹਾਰਾਜ ਜਿਹੜੀ ਆਹ ਖੜੀ ਆ ਹੁਣ ਇਧਰਲੇ ਪਾਸੇ ਕਰੂਜ਼।
ਕਰੂਜ਼ ਦੇ ਵੀ ਟਾਇਰ ਲੋਏ ਦਿਖਾ ਭਾਜੀ, ਮੈਨੂੰ ਬੜਾ ਸ਼ੌਂਕ ਆ ਟਾਇਰ ਲੋਏ ਪਾਉਣ ਦਾ।
ਅੱਛਾ, ਜੇ ਕਿਸੇ ਦੇ ਨਾ ਹੋਣ ਆਪ ਹੀ ਪਵਾ ਲਿਆਉਣੇ ਹੋ।
ਹਾਂਜੀ, ਆਪਾਂ ਹਾਂਜੀ ਪਿਛਲੇ ਟਾਇਰ ਵੀ ਦਿਖਾਓ, ਮੂਹਰਲੇ ਵੀ ਦਿਖਾਓ, ਪੂਰੇ ਜਾਣੀ ਵਧੀਆ ਟਾਇਰ ਪਾਏ ਆ ਆਪਾਂ।
ਹੂੰ ਠੀਕ ਹੈ ਜੀ।
ਹਾਂਜੀ, ਟਾਇਰ ਲੋਏ ਐਨ ਪੂਰੇ ਓਕੇ ਰਿਪੋਰਟ ਆ।
ਮਹਾਰਾਜ ਇਹ ਕਿੰਨੇ ਕੁ ਦੇ ਹੋਣਗੇ? ਇਹ ਤਾਂ ਟਾਇਰ ਹੀ ਬਹੁਤ ਜ਼ਿਆਦਾ ਉਹ ਨੇ।
ਇਹ ਭਾਜੀ ਚਲੋ ਥੋੜੇ ਆਪਾਂ ਹਨਾ ਜਿੱਦਾਂ ਸੈਕਿੰਡ ਹੈਂਡ ਪਵਾ ਲਈਦੇ ਆ, ਉਹਦੇ ਕਰਕੇ ਥੋੜੀ ਰਿਆਇਤ ਮਿਲ ਜਾਂਦੀ ਆ।
ਅੱਛਾ, ਠੀਕ ਹੈ ਜੀ।
ਹੁਣ ਉਹ ਚਲੋ ਉਹ ਤਾਂ ਸਾਡਾ ਪੜਦਾ ਆ ਹਨਾ ਜੀ।
ਹੂੰ ਬਿਲਕੁਲ।
ਤੇ ਬਾਕੀ ਕਾਰ ਦੀ ਕੁੱਲ ਲੁਕਿੰਗ ਦੇਖੋ ਤੇ ਇਹਦੇ ਦੋ ਹੀ ਬੰਪਰ ਪੇਂਟ ਕਰਾ ਕੇ ਦਵਾਂਗੇ।
ਅੱਛਾ, ਇਹ ਆਪਾਂ ਕਰਵਾ ਕੇ ਦੇਵਾਂਗੇ।
ਹਾਂ ਜੀ, ਪਿਛਲਾ ਤਿਆਰ ਹੋ ਗਿਆ ਤੇ ਇਹਦੇ ਇਹਦੀਆਂ ਫੈਂਡਰ ਲਾਈਨਿੰਗਾਂ ਪਾ ਕੇ ਤੇ ਮੂਹਰਲਾ ਬੰਪਰ ਤੇ ਪਿਛਲਾ ਪੇਂਟ ਕਰਾ ਕੇ, ਕੰਪਾਊਂਡ ਕਰਾ ਕੇ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿੱਦਾਂ ਦੀ ਗੱਡੀ ਨਿਕਲੂਗੀ।
ਓਕੇ। ਹਾਂਜੀ ਹਾਂਜੀ।
ਅੰਦਰੋਂ ਇੱਕ ਵਾਰੀ ਜ਼ਰੂਰ ਦਿਖਾਲ ਦਿਓ।
ਧਰਮੇ ਅੰਦਰ ਵੀ ਮਾਰਦੇ ਕੈਮਰਾ ਵੀਰੇ।
ਤੇ ਲਾਈਟਾਂ ਇਹਨੂੰ ਐਕਸਟਰਾ ਲੱਗੀਆਂ ਆ। ਇਹ ਭਾਜੀ ਪੈਂਤੀ ਚਾਲੀ ਹਜ਼ਾਰ ਦਾ ਸੈੱਟ ਆਉਂਦਾ। ਬੈਕ ਲਾਈਟਾਂ ਵੀ ਪਿੱਛੋਂ ਦਿਖਾਲ ਦਿਓ, ਐਚ ਡੀ ਲਾਈਟਾਂ ਆ ਇਹ।
ਅੱਛਾ। ਹੂੰ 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 ਗੱਡੀ ਬਹੁਤ ਘੈਂਟ ਆ ਯਾਰ, ਹਨਾ?
ਹਾਂਜੀ,
ਤੇ ਇਹ ਇਸ ਦਾ ਮਾਡਲ ਕਿੰਨਾ ਗੱਡੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਭਾਜੀ।
ਗਿਆਰਾਂ ਮਾਡਲ ਹੈ।
ਹਾਂਜੀ, ਪੱਕੇ ਨੰਬਰ ਆ ਜੀ, ਪੀ ਬੀ ਦਸ ਬੀ ਕੇ ਆ।
ਤੇ ਨੰਬਰ ਇਹਨੂੰ ਪੱਕੇ ਨੰਬਰ ਦੀ ਹੈ ਇਹ? ਪੀ ਬੀ ਦਸ ਲੁਧਿਆਣੇ ਦਾ ਨੰਬਰ ਹੈ। ਤੇ ਮੈਨੂੰ ਹੁਣ ਇਹ ਦੱਸਿਓ, ਇਹ ਕਿੰਨੇ ਓਨਰ ਦੀ ਗੱਡੀ ਹੋਣੀ ਆ?
ਇਹ ਭਾਜੀ ਫਸਟ ਓਨਰ ਹੀ ਆ।
ਅੱਛਾ, ਫਸਟ ਓਨਰ ਹੈ। ਇਹ ਸਫਾਰੀ ਫਸਟ ਓਨਰ ਹੈ?
ਹਾਂ, ਸਫਾਰੀ ਵੀ ਫਸਟ ਓਨਰ ਆ।
ਓਕੇ, ਇਹ ਅੱਜ ਮੈਂ ਇਹਨੂੰ ਪੁੱਛਣਾ ਭੁੱਲ ਗਿਆ ਸੀ ਨਾ ਮੈਂ ਤਾਂ।
ਨਹੀਂ, ਇਹ ਇਹ ਵੀ ਫਸਟ ਓਨਰ ਹੈ, ਇਹ ਵੀ ਫਸਟ ਓਨਰ ਆ।
ਇਹ ਵੀ ਫਸਟ ਓਨਰ ਇਹ ਵੀ। ਤੇ ਇਹਦੀ ਡਿਮਾਂਡ ਕੀ ਰਹੂ ਗੱਡੀ ਦੀ?
ਇਹਦੀ ਡਿਮਾਂਡ ਭਾਜੀ ਗੱਡੀ ਦੀ ਹੈਗੀ ਆ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਮਾਡਲ ਦੱਸਿਆ ਤੇ ਗਿਆਰਾਂ, ਇੱਕ ਲੱਖ ਤੇ ਅੱਸੀ ਹਜ਼ਾਰ ਸਿਰਫ, ਫਸਟ ਓਨਰ ਦੀ ਗੱਡੀ, ਇੰਜਨ ਗੇਅਰ ਏਸੀ ਹੀਟਰ ਦੀ ਓਕੇ।
ਗਿਆਰਾਂ, ਅੱਸੀ ਹਜ਼ਾਰ, ਹਾਂਜੀ, ਫਸਟ ਓਨਰ ਦੀ ਗੱਡੀ ਹੈ ਭਾਜੀ। ਏਸੀ ਹੀਟਰ ਤੁਸੀਂ ਹੁਣ ਚੈੱਕ ਕਰ ਕਰਕੇ ਦੇਖ ਲਓ, ਬਿਲਕੁਲ ਓਕੇ ਰਿਪੋਰਟ ਚੱਲਦਾ
ਇਹ ਚੱਲ ਕਿੰਨੀ ਕੁ ਗਈ ਹੋਣੀ ਗੱਡੀ?
ਭਾਜੀ। ਚੱਲੀ ਇਹਦਾ ਕੋਈ ਆਈਡੀਆ ਇੱਕ ਲੱਖ ਵੀਹ ਹਜ਼ਾਰ ਦੇ ਆਸ-ਪਾਸ।
ਫਿਰ ਕੋਈ ਜ਼ਿਆਦਾ ਨਹੀਂ ਚੱਲੀ ਹੋਈ।
ਹਾਂਜੀ, ਚਲੋ ਗਿਆਰਾਂ ਮਾਡਲ ਆ।
ਇੱਕ ਲੱਖ ਅੱਸੀ ਹਜ਼ਾਰ ਤਾਂ ਤੁਸੀਂ ਮੰਗਿਆ, ਰਹਿਤ ਤਾਂ ਕਰੋਗੇ,
ਆ ਐਚ ਡੀ ਲਾਈਟਾਂ ਆ ਭਾਈ, ਤੀਹ ਪੈਂਤੀ ਹਜ਼ਾਰ ਦੀਆਂ ਲਾਈਟਾਂ ਆਈਆਂ ਨੇ।
ਮਾਣ ਤਾਣ ਤਾਂ ਕਰੋਗੇ ਨਾ ਇਹਦੇ ਵਿੱਚੋਂ
ਇਹ ਐਵੇਂ ਥੋੜਾ ਬਹੁਤਾ ਹੋਊਗਾ।
ਥੋੜਾ? ਚੱਲ ਕੋਈ ਗੱਲ ਹੋਊ ਤਾਂ ਸਹੀ ਨਾ, ਕਿਉਂਕਿ ਇਹ ਹੁੰਦਾ ਜਿੱਥੋਂ ਵੀ ਸੱਜਣ ਚੱਲ ਕੇ ਆ ਗਿਆ, ਆਪਾਂ ਫਿਰ ਆਉਂਦੇ ਤਾਂ ਥੋੜਾ ਮੋਟਾ ਮਾਣ ਤਾਣ ਤਾਂ ਰੱਖਣਾ ਪੈਂਦਾ, ਹਨਾ?
ਹਾਂਜੀ, ਥੋੜਾ ਬਹੁਤਾ ਕਰ ਦਵਾਂਗੇ।
ਤੇ ਮਹਾਰਾਜ ਜਿਹੜੀ ਆਹ ਖੜੀ ਹੈ ਸਵਿਫਟ,
ਇਹ ਦੋ ਹਜ਼ਾਰ ਭਾਜੀ ਪੰਦਰਾਂ ਮਾਡਲ ਆ, ਚੌਦਾਂ ਰਜਿਸਟਰ, ਪੰਦਰਾਂ ਆ, ਨਿਕਲੀ ਪੰਦਰਾਂ ਚ ਹੀ, ਬਾਰ੍ਹਵੇਂ ਮਹੀਨੇ ਦੀ ਆ ਮੈਨੂਫੈਕਚਰਿੰਗ ਵੀ।
ਅੱਛਾ ਪੰਦਰਾਂ ਮਾਡਲ ਹੈ। ਅੱਛਾ, ਅਲਾਏ ਵੀ ਘੈਂਟ ਨੇ, ਟਾਇਰਾਂ ਦੀ ਕੰਡੀਸ਼ਨ ਵੀ ਘੈਂਟ ਆ ਗੱਡੀ ਦੀ ਹੈ।
ਹਾਂਜੀ, ਇਹ ਵੀ ਟਾਇਰ ਲੋਇਆ ਪਈ ਜਾਣੀ ਆਪਾਂ ਪਵਾਏ ਆ।
ਓਕੇ, ਇਹ ਇਹ ਵੀ ਹੁਸ਼ਿਆਰਪੁਰ ਨੰਬਰ ਹੈ।
ਵੀ ਡੀ I model ਆ, ਹੁਸ਼ਿਆਰਪੁਰ ਨੰਬਰ।
ਤੇ ਇਹ ਕਿਵੇਂ ਓਨਰ ਦੀ ਗੱਡੀ ਹੋਣੀ ਆ?
ਇਹ ਭਾਜੀ ਸੈਕਿੰਡ ਓਨਰ ਆ ਕਾਰ।
ਓਕੇ,
ਹਾਂਜੀ,
ਤੇ ਗੱਡੀ ਦੀ ਕੰਡੀਸ਼ਨ ਦੱਸੀ ਜਾਂਦੀ ਹੈ, ਚੱਲ ਚਲਾ ਵੀ ਦੀ ਗੱਡੀ ਤਾਂ ਪੂਰੀ ਓਕੇ ਹੋਣੀ ਹੈ, ਹਨਾ?
ਚਾਲ ਚਲਾਵਾ ਓਕੇ ਆ ਪੱਟੀ ਪਾ, ਇਹਦੇ ਥੋੜੀ ਜਿਹੀ ਰਿਪੇਅਰ ਆ ਕਾਰ।
ਹੂੰ ਅੱਛਾ,
ਹਾਂਜੀ, ਇਹ ਆਪਾਂ ਪਹਿਲਾਂ ਵੀ ਵੀਡੀਓ 'ਚ ਵੀ ਦੱਸ ਦੇਣਾ ਆ, ਤੇ ਰਿਪੇਅਰ ਕਰਕੇ ਵੀ ਇਹ ਆਪਾਂ ਸਸਤੀ ਦੇਵਾਂਗੇ ਕਾਰ।
ਹਾਂ ਹੂੰ ਫਿਰ ਫਿਰ ਕੀ ਮਤਲਬ ਕੀ ਭਾਲ ਰਹੀ ਹੈ ਗੱਡੀ ਇਹ?
ਭਾਜੀ ਭਾਲ ਕੁਛ ਨਹੀਂ ਰਹੀ, ਨਾ ਕੋਈ ਜੱਜਮੈਂਟ ਆ, ਥੋੜਾ ਬਹੁਤਾ ਯਾਨੀ ਕਿ ਰਿਪੇਅਰ ਹੋਈ ਹੋ ਆ ਕਾਰ ਦੀ।
ਹਾਂ ਹਾਂ, ਹੋਈ ਹੋਈ ਹੈ।
ਹਾਂਜੀ, ਇਹ ਬੋਨਟ ਚੱਕ ਲਓ ਭਾਜੀ,
ਇਹ ਤਾਂ ਬੋਰਨਟ ਚੱਕਾਂਗੇ ਗੱਡੀ ਦਾ। ਬੋਰਨਟ ਦੇਖੀ ਜਾ ਕੇ ਪੈਦਾ।
ਦੇਖ ਲਓ ਜੀ, ਦੇਖ ਲਓ। ਆਹ ਮਾਈਕ ਚਲਾਤਾ ਭਾਜੀ?
ਹਾਂਜੀ ਭਾਜੀ, ਹਾਂਜੀ। ਮਰ ਆਹ ਲੱਗੀ ਹੋਈ ਹੈ ਨਾ ਜੀ, ਮੂਹਰਲਾ ਪਾਸਾ ਲੱਗਿਆ ਹੋਇਆ ਗੱਡੀ ਦਾ।
ਨਹੀਂ, ਥੋੜਾ ਜਿਹਾ, ਹਾਂਜੀ, ਆ ਸਾਈਡ ਵਾਲਾ ਲੱਗਾ ਆ।
ਹਾਂ, ਆਹ ਝੱਕ ਰਹੀ ਹੈ ਇਹਦੇ ਬਟ ਜਾਣੀ ਕਿ ਅੱਗੇ ਅਗਲਾ ਹਿੱਸਾ ਲੱਗਿਆ ਹੋਇਆ ਗੱਡੀ ਦਾ।
ਹਾਂਜੀ, ਥੋੜਾ, ਹਾਂ, ਥੋੜਾ ਸਾਈਡ ਤੋਂ ਥੋੜਾ ਹੈਗਾ ਜਾਣੀ।
ਹਾਂ, ਉਹ ਲਾਈਨ ਲੂਨਮੈਂਟ ਦੀ ਤਾਂ ਗੱਡੀ ਓਕੇ ਹੋ?
ਹਾਂਜੀ, ਬਿਲਕੁਲ ਓਕੇ, ਬਿਲਕੁਲ ਭਾਜੀ, ਬਿਲਕੁਲ ਓਕੇ।
ਲਾਈਨਮੈਂਟ ਦੀ ਤਾਂ ਗੱਡੀ ਓਕੇ ਆ? ਅੱਛਾ ਭਾਈ, ਕੀ ਡਿਮਾਂਡ ਆ ਗੱਡੀ ਦੀ?
ਇਹਦੀ ਭਾਈ ਡਿਮਾਂਡ ਹੈਗੀ ਦੋ ਅੱਸੀ ਤੇ ਦੋ ਸੱਠ ਦੀ ਲਾਸਟ ਦੇ ਦਾਂਗੇ।
ਹਾਂਜੀ, ਫਿਰ ਢਾਈ ਦੀ ਦੇ ਦਈਏ, ਢਾਈ ਲੱਖ ਦੀ ਦੇ ਦਾਂਗੇ, ਦਸ ਹਜ਼ਾਰ ਕਾਹਨੂੰ ਉੱਪਰ ਰੱਖਣਾ ਹੈ।
ਪੰਦਰਾਂ ਮਾਡਲ। ਨਹੀਂ, ਥੋੜਾ ਜਿਹਾ ਕਰ ਲਓ, ਦਸ ਹਜ਼ਾਰ, ਪੰਜ ਹਜ਼ਾਰ ਹੀ ਕਰ ਦੋ ਉੱਤੇ
ਚਲੋ ਮਿੱਤਰੋ, ਪੰਦਰਾਂ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਬਸ।
ਠੀਕ ਹੈ ਜੀ, ਓਕੇ।
ਠੀਕ ਐਨ ਪੂਰੇ ਐਨ ਸਰਬਸ ਸੁਰਬਸ ਐਕਸਲ ਉਕਸਲ ਸਭ ਕੁਝ, ਸੈਕਿੰਡ ਓਨਰ।
ਅਲਾਈ ਵੀਲ ਘੈਂਟ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਘੈਂਟ ਆ। ਉਹਦਾ ਹੀ ਕਿੰਨੇ ਹੁਣ ਕਿੰਨੇ ਓਨਰ ਦੀ ਗੱਡੀ ਆ? ਸੈਕੰਡ ਓਨਰ ਆ।
ਹਾਂਜੀ
ਓਕੇ, ਤੇ ਲੈ ਮਿੱਤਰੋ, ਜੇ ਤੁਸੀਂ ਵੀ ਕੋਈ ਵੀ ਗੱਡੀ ਖਰੀਦਣੀ ਹੈ ਨਾ ਬਾਈ ਉਰਿਆਂ ਤੋਂ, ਪਿੰਡ ਗੰਨਾ ਪੈ ਜਾਂਦਾ ਜੀ ਭਾਈ, ਇਹ ਨੇੜੇ ਫਿਲੌਰ ਪੈ ਜਾਂਦਾ।
ਹਾਂਜੀ, ਆਪਣਾ ਭਾਈ ਤਲਵਣ ਰੋਡ ਤੇ ਆ ਜੀ, ਗੰਨਾ ਪਿੰਡ।
ਇਹ ਕਿਹੜੇ ਰੋਡ ਤੇ ਆਪਣਾ ਘਰ ਆ ਗਿਆ? ਤਲਵਣ ਰੋਡ ਤੇ ਪਿੰਡ ਪੈ ਜਾਂਦਾ ਗੰਨਾ।
ਹਾਂਜੀ,
ਤੇ ਨੇੜੇ ਫਿਲੌਰ ਪੈ ਗਿਆ ਤੇ ਡਿਸਟ੍ਰਿਕਟ ਜਲੰਧਰ ਪੈ ਗਿਆ।
ਹਾਂਜੀ, ਜਲੰਧਰ ਪੈ।
ਤੇ ਮਿੱਤਰੋ, ਤੁਹਾਡੇ ਕੋਲੇ ਕੋਈ ਗੱਡੀ ਵਿਕਾਊ ਹੈ, ਤੁਸੀਂ ਵਿੱਚ ਕਟਵਾਉਣੀ ਹੈ ਤਾਂ ਵੀ ਤੁਸੀਂ ਲਿਜਾ ਸਕਦੇ ਹੋ ਨਾ ਬਾਈ?
ਬਿਲਕੁਲ ਬਾਈ।
ਵਧੀਆ ਵਾਜਬ ਰੇਟ ਤੇ ਕੱਟਣਗੇ ਤੇ ਵਾਜਬ ਰੇਟ ਤੇ ਗੱਡੀ ਤੁਹਾਨੂੰ ਦੇਣਗੇ।
ਹਾਂ,
ਤੇ ਜਾਂ ਕੋਈ ਆਪਾਂ ਲੋਨ ਵੀ ਕਰਵਾ ਦਾਂਗੇ ਬਾਈ?
ਲੋਨ ਵੀ ਕਰਵਾ ਦਾਂਗੇ।
ਕਰਵਾ ਦੋਗੇ?
ਹਾਂਜੀ।
ਓਕੇ। ਤੇ ਲੈ ਮਿੱਤਰੋ, ਤੇ ਨੰਬਰ ਦੱਸਿਓ ਬਾਈ ਤੁਹਾਡਾ ਸੁੱਖੇ ਕਿਹੜਾ ਚੱਲਦਾ?
ਬਾਈ ਅਠਾਨਵੇਂ ਇਕਤਾਲੀ ਚੌਦਾਂ ਛੇ ਇਕਵੰਜਾ ਤੇ ਇੱਕ ਉਣਾਸੀ ਛਿਆਸੀ ਸਤਾਸੀ ਅਠਾਹਠ ਅਠਵੰਜਾ।
ਹਾਂ, ਓਕੇ।
ਹਾਂਜੀ।
ਤੇ ਲੈ ਮਿੱਤਰੋ, ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾ ਦੇ, ਹੁਣੀ ਫੋਨ ਲਾ ਲਓ ਬਾਈ। ਕਿਤੇ ਇੱਕ ਵੀ ਗੱਡੀ ਜੇ ਤੁਹਾਡੇ ਹੱਥੋਂ ਲੰਘੀ ਨਾ, ਮੁੜ ਕੇ ਗੱਡੀ ਨਹੀਂ ਲੱਭਣੀ, ਕਿਉਂਕਿ ਆਹ ਫੋਰਚੂਨਰਾਂ ਖੜੀਆਂ ਨੇ, ਬਹੁਤ ਜ਼ਿਆਦਾ ਘੈਂਟ ਗੱਡੀਆਂ ਨੇ ਤੇ ਝਰੀਟ ਵੀ ਨਹੀਂ ਗੱਡੀਆਂ ਤੇ ਯਾਰ, ਗਾਰੰਟੀ ਪੂਰੀ ਹੈ ਗੱਡੀਆਂ ਦੀ। ਕਰੋ ਸੰਪਰਕ।